ਕੱਲ੍ਹ ਮੇਰੇ ਮੰਮਾ ਨੇ ਸੈਕਿੰਡ ਮੈਰਿਜ ਕਰਵਾਈ ਹੋਈ ਸੀਗੀ ਅਤੇ ਮੇਰੇ ਪਾਪਾ ਨਾਲ ਹਜੇ ਡਿਵੋਰਸ ਨਹੀਂ ਹੋਇਆ ਉਹਨਾਂ ਦਾ। ਅਤੇ ਮੈਂ ਸਕੂਲ ਵਿੱਚ ਗਈ ਸੀ, ਮੇਰਾ ਰਿਜ਼ਲਟ ਆਇਆ ਸੀਗਾ। ਉਸ ਤੋਂ ਬਾਅਦ ਮੇਰੇ ਮੰਮਾ ਉੱਥੇ ਆਏ, ਨਾਮ ਕਟਵਾ ਕੇ ਮੇਰਾ ਮੈਨੂੰ ਲੈ ਗਏ ਅਤੇ ਮੈਨੂੰ ਉਹਨਾਂ ਨੇ ਆਪਣੇ ਕੋਲ ਰੱਖਿਆ। ਮੈਨੂੰ ਕਹਿੰਦੇ ਵੀ ਤੇਰਾ ਐਡਮਿਸ਼ਨ ਕਰਵਾ ਦੂੰਗੀ, ਮੈਂ ਤੈਨੂੰ ਆਪਣੇ ਕੋਲ ਰੱਖੂੰਗੀ, ਵੀ ਮੈਂ ਤੈਨੂੰ ਪੜ੍ਹਾਉਂਗੀ। ਅਤੇ ਉਸ ਤੋਂ ਬਾਅਦ ਮੈਂ ਉਹਨਾਂ ਕੋਲ ਇੱਕ ਮੰਥ ਰਹੀ। ਮੈਂ ਉਹਨਾਂ ਨੂੰ ਕਹਿੰਦੀ ਵੀ ਹੁੰਦੀ ਸੀ ਵੀ ਮੇਰਾ ਦਿਲ ਨਹੀਂ ਲੱਗਦਾ ਗਾ, ਮੈਂ ਘਰ ਜਾਣਾ ਵਾਪਸ। ਅਤੇ ਕਈ ਵਾਰ ਮੈਂ ਆਪਣੇ ਭਾਈਆਂ ਨੂੰ ਵੀ ਫੋਨ ਕੀਤਾ ਸੀਗਾ ਅਤੇ ਉਸ ਤੋਂ ਬਾਅਦ ਇਹ ਕਈ ਵਾਰ ਲੈਣ ਵੀ ਆਏ ਨੇ ਮੈਨੂੰ, ਅਤੇ ਮੇਰੀ ਮੰਮੀ ਭੇਜਦੀ ਨਹੀਂ ਸੀ ਹੁੰਦੀ, ਕਹਿੰਦੀ ਸੀ ਮੇਰਾ ਦਿਲ ਨਹੀਂ ਲੱਗਣਾ, ਤੂੰ ਜਾ ਨਾ। ਅਤੇ ਕੱਲ੍ਹ ਸ਼ਾਮ 5 ਵਜੇ ਦੀ ਗੱਲ ਆ, ਮੇਰੇ ਪਾਪਾ ਮਤਲਬ ਮੰਮਾ ਦੀ ਅਤੇ ਉਹਨਾਂ ਦੀ ਪਾਸਟ ਨੂੰ ਲੈ ਕੇ ਥੋੜ੍ਹੀ ਜਿਹੀ ਲੜਾਈ ਹੋ ਰਹੀ ਸੀਗੀ ਅਤੇ ਉਹਨਾਂ ਦੀ ਪਾਸਟ ਦੀ ਗੱਲ ਕੋਈ ਐਸੀ ਸੀ, ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ। ਮੈਂ ਸੁੱਤੀ ਪਈ ਸੀਗੀ ਅੰਦਰ ਰੂਮ ਦੇ ਵਿੱਚ ਅਤੇ ਉਹ ਦਾਅ ਲੈ ਕੇ ਉਹਨਾਂ ਨੂੰ ਗਾਲਾਂ ਕੱਢ ਰਿਹਾ ਸੀ, ਕਹਿੰਦਾ ਮੈਂ ਤੈਨੂੰ ਮੈਂ ਦੱਸਦਾ ਮੈਂ। ਉਹ ਵੱਢਣ ਲੱਗੇ ਸੀ ਉਹਨੂੰ, ਭੱਜ ਗਏ ਸੀ ਉਹ ਉੱਥੋਂ ਅਤੇ ਮੈਂ ਅੰਦਰ ਇਕੱਲੀ ਰਹਿ ਗਈ। ਉਸ ਤੋਂ ਬਾਅਦ ਉਹ ਘਰੇ ਆਏ, ਘਰੇ ਆ ਕੇ ਮੈਨੂੰ ਕਹਿੰਦੇ ਚੱਲ ਰੂਮ ਦੇ ਵਿੱਚ। ਮੈਂ ਕਮਰੇ ਦੇ ਵਿੱਚ ਗਈ, ਜਦੋਂ ਮੈਂ ਬੈਠੀ ਉੱਥੇ ਕਹਿੰਦਾ ਲੱਤਾਂ ਸਿੱਧੀਆਂ ਕਰ ਲਾ। ਅਤੇ ਮੈਨੂੰ ਕਹਿੰਦਾ, ਮੈਂ ਕਿਹਾ ਕਿਉਂ, ਮੇਰੀ ਕੀ ਗਲਤੀ ਆ? ਕਹਿੰਦਾ ਤੂੰ ਲੱਤਾਂ ਸਿੱਧੀਆਂ ਕਰ, ਕਹਿੰਦਾ ਬਸ ਤੇਰੀ ਮਾਂ ਭੱਜ ਗਈ, ਤੈਨੂੰ ਪਤਾ ਕਿੱਥੇ। ਮੈਂ ਕਿਹਾ ਮੈਨੂੰ ਨਹੀਂ ਪਤਾ ਹੈਗਾ। ਕਹਿੰਦਾ ਮੈਂ ਤੇਰੀ ਲੱਤਾਂ ਵੱਢੂੰਗਾ, ਕਹਿੰਦਾ ਤੇਰੀ ਮਾਂ ਆਪੇ ਆਊਗੀ। ਅਤੇ ਮੈਂ ਉਹ ਤੋਂ ਮਿੰਨਤਾਂ ਮੁੰਨਤਾਂ ਕੀਤੀਆਂ, ਮੈਂ ਕਿਹਾ ਮੈਂ ਤੈਨੂੰ ਮੰਮੀ ਲੱਭ ਕੇ ਲਿਆ ਦਿੰਦੀ ਹਾਂ, ਪਰ ਮੇਰੀ ਕੋਈ ਗਲਤੀ ਨਹੀਂ ਹੈਗੀ। ਕਹਿੰਦਾ ਕੋਈ ਨਾ, ਤੇਰੀ ਗਲਤੀ ਨਹੀਂ ਹੈਗੀ, ਕਹਿੰਦਾ ਚੱਲ ਤੇਰੀ ਜਿੱਥੇ ਤੇਰੀ ਮੰਮੀ ਉੱਥੇ ਚੱਲ। ਅਤੇ ਉਸ ਤੋਂ ਬਾਅਦ ਉਹ ਮੈਨੂੰ ਕੰਨੇ ਮੈਕੜੀ ਲੈ ਗਿਆ, ਜਿੱਥੇ ਰੋਡ ਚੱਲਦਾ ਏ ਉੱਥੇ ਮੈਕੜੀ ਦੇ ਬਾਹਰ ਖੜ੍ਹੇ ਸੀਗੇ ਅਸੀਂ ਅਤੇ ਰੋਡ ਚੱਲ ਰਿਹਾ ਸੀ, ਉਦੋਂ ਉਹਨੇ ਮੈਨੂੰ ਉੱਥੋਂ ਧੱਕਾ ਦੇਣ ਦੀ ਕੋਸ਼ਿਸ਼ ਕੀਤੀ ਵੀ ਗੱਡੀ ਥੱਲੇ ਆ ਜੂਗੀ। ਅਤੇ ਫਿਰ ਮੈਂ ਕਿਹਾ ਮੇਰੀ ਕੀ ਗਲਤੀ ਹੈ? ਕਹਿੰਦਾ ਕੋਈ ਨਾ। ਫਿਰ ਮੇਰੇ ਘਰਦਿਆਂ ਦਾ ਫੋਨ ਆਇਆ, ਮੇਰੇ ਘਰਦਿਆਂ ਨੂੰ ਕਹਿੰਦਾ ਵੀ ਤੂੰ ਆਪਣੇ ਘਰਦਿਆਂ ਨੂੰ ਝੂਠ ਬੋਲ ਵੀ ਮੇਰੀ ਲੱਤ ਤੋੜਤੀ, ਵੀ ਮੈਂ ਸਰਕਾਰੀ ਹੋਸਪਿਟਲ 'ਚ ਹਾਂ। ਫਿਰ ਮੈਨੂੰ ਸਰਹੰਦ ਲੈ ਗਿਆ ਉਹ। ਸਰਹੰਦ ਜਾ ਕੇ ਉਹਨੇ ਮੇਰੇ ਗਰਦਨ 'ਤੇ ਦਾਅ ਰੱਖਿਆ, ਮੇਰੇ ਘਰਦਿਆਂ ਝੂਠ ਬੁਲਵਾਇਆ। ਮੈਨੂੰ ਕਹਿੰਦਾ ਤੇਰੀ ਗਰਦਨ ਲਾਹ ਦੂੰਗਾ, ਮੈਂ ਤੈਨੂੰ ਉਰੀ ਨਹਿਰ 'ਚ ਸੁੱਟ ਦੇਣਾ ਏ। ਅਤੇ ਫਿਰ ਮੈਂ ਕਿਹਾ ਮੇਰੀ ਗਲਤੀ ਕੀ, ਮੇਰੀ ਗਲਤੀ ਦੱਸ ਦਿਓ, ਮੈਂ ਤੁਹਾਨੂੰ ਮੰਮੀ ਲੱਭ ਕੇ ਲਿਆਉਣੀ, ਮੈਂ ਤੁਹਾਨੂੰ ਕਹਿ ਤਾਂ ਦਿੱਤਾ। ਉਸ ਤੋਂ ਬਾਅਦ ਜਦੋਂ ਅਸੀਂ ਵਾਪਸ ਆਏ, ਵਾਪਸ ਉਹ ਘਰੇ ਲੈ ਆਇਆ ਮੈਨੂੰ। ਘਰੇ ਲਿਆ ਕੇ ਉਹਨੇ ਆਪਣੇ ਬਾਪ ਨੂੰ ਕਿਹਾ ਵੀ ਪੱਟੀ ਲੱਭ। ਉਹਨੇ ਮੇਰੇ ਅੱਖਾਂ 'ਤੇ ਪੱਟੀ ਬੰਨ੍ਹੀ ਅਤੇ ਮੇਰੇ ਫਿਰ ਦਾਅ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ ਅਤੇ ਫਿਰ ਵੀ ਮੈਂ ਉਹਨੂੰ ਕਿਹਾ। ਫਿਰ ਕਹਿੰਦਾ ਚੱਲ ਕੋਈ ਨਾ ਛੱਡ, ਕਹਿੰਦਾ ਮੈਂ ਤੈਨੂੰ ਲੈ ਕੇ ਚੱਲਦਾ, ਕਹਿੰਦਾ ਜਿੱਥੇ ਤੂੰ ਕਹੇਂਗੀ ਉੱਥੇ ਲੈ ਕੇ ਜਾਊਂਗਾ, ਕਹਿੰਦਾ ਜਿੱਥੇ ਮੈਂ ਕਹੂੰਗਾ ਉੱਥੇ ਲੈ ਕੇ ਚੱਲ। ਫਿਰ ਉਸ ਤੋਂ ਬਾਅਦ ਮੈਨੂੰ ਕਹਿੰਦਾ ਮੋਟਰਸਾਈਕਲ ਚਲਾ। ਮੈਂ ਮੋਟਰਸਾਈਕਲ ਚਲਾਉਣ ਲੱਗ ਗਈ ਅਤੇ ਉਹਨੇ ਮੇਰੀ ਗਰਦਨ 'ਤੇ ਦਾਅ ਰੱਖਿਆ, ਮੈਨੂੰ ਕਹਿੰਦਾ ਚੱਲ। ਇਕਬਾਲ ਨਗਰ ਦੇ ਖੇਤਾਂ ਦੇ ਪਿਛਲੀ ਸਾਈਡ ਉਹ ਮੈਨੂੰ ਉੱਥੇ ਲੈ ਗਿਆ। ਉੱਥੇ ਲੈ ਕੇ ਉੱਥੇ ਕੁਛ ਨਸ਼ੇੜੀ ਸਮਾਨ ਵੀ ਪੀ ਰਹੇ ਸੀਗੇ, ਚਾਰ ਜਣੇ ਹੋਰ ਸੀ ਉਹ। ਉਹਨੇ ਉਹਨਾਂ ਨੂੰ ਵੀ ਬੁਲਾ ਲਿਆ। ਪਹਿਲਾਂ ਬੁਲਾਇਆ ਉਹਨਾਂ ਨੂੰ, ਫਿਰ ਆਪਣੇ ਆਪ ਭਜਾਤਾ ਅਤੇ ਉਸ ਤੋਂ ਮੈਨੂੰ ਖੇਤਾਂ ਦੇ ਵਿੱਚ ਲੈ ਕੇ ਗਿਆ, ਕਾਫੀ ਡੂੰਘੀ ਜਗ੍ਹਾ ਦੇ ਵਿੱਚ। ਉੱਥੇ ਜਾ ਕੇ ਉਹਨੇ ਮੈਨੂੰ ਕਿਹਾ, ਕਹਿੰਦਾ ਦੱਸ, ਕਹਿੰਦਾ ਹੁਣ ਮੈਂ ਕੀ ਕਰਾਂ ਤੇਰਾ? ਮੈਂ ਕਿਹਾ ਮੇਰੀ ਕੋਈ ਗਲਤੀ ਨਹੀਂ, ਮੈਨੂੰ ਛੱਡ ਦਿਓ ਬਸ, ਮੈਂ ਤਾਂ ਇਹੀ ਕਹਿੰਦੀ ਹਾਂ। ਕਹਿੰਦਾ ਆਪਣੀ ਮਾਂ ਨੂੰ ਬੁਲਾ ਲਾ, ਮੈਂ ਤੈਨੂੰ ਛੱਡ ਦੂੰਗਾ।
ਉਹਨੇ ਮੇਰੇ ਦਾਅ ਮਾਰਨ ਦੀ ਕੋਸ਼ਿਸ਼ ਕੀਤੀ।
ਕੀ?
ਉਹਨਾਂ ਨੇ ਫਿਰ ਮੇਰੇ ਮਤਲਬ ਸਾਰੇ ਕੱਪੜੇ ਖੋਲ੍ਹੇ। ਉਹਨਾਂ ਨੇ ਮੈਨੂੰ ਕਿਹਾ, ਦੱਸ ਹੁਣ ਤੇਰੇ ਟੱਕ ਕਿੱਥੇ ਲਾਵਾਂ ਮੈਂ? ਅਤੇ ਫਿਰ ਮੈਂ ਕਿਹਾ ਮੇਰੀ ਕੋਈ ਗਲਤੀ ਨਹੀਂ ਹੈਗੀ, ਤੁਸੀਂ ਕਿਉਂ ਐਵੇਂ ਕਰ ਰਹੇ ਹੋ? ਫਿਰ ਉਹਨਾਂ ਮੇਰੇ ਪ੍ਰਾਈਵੇਟ ਪਾਰਟ ਪਹਿਲਾਂ ਫਸਟ ਵਾਰੀ ਫਿੰਗਰਿੰਗ ਕੀਤੀ ਇੱਕ ਉਂਗਲੀ ਨਾਲ, ਫਿਰ ਦੂਜੀ ਵਾਰ ਕੀਤੀ, ਫਿਰ ਤੀਜੀ ਵਾਰ, ਫਿਰ ਚੌਥੀ ਵਾਰ, ਫਿਰ ਚਾਰੋਂ ਉਂਗਲਾਂ ਨਾਲ ਕੀਤਾ ਉਹਨੇ ਮੇਰੇ ਅਤੇ ਬੈਕ ਸਾਈਡ ਵੀ ਕੀਤਾ ਉਹਨਾਂ ਨੇ, ਮੇਰੇ ਬੈਕ ਪਾਰਟ 'ਤੇ ਵੀ ਕੀਤਾ। ਉਹਦੇ ਬਾਅਦ ਫਿਰ ਉਹ ਮੈਨੂੰ ਘਰੇ ਲੈ ਕੇ ਆਉਣ ਲੱਗੇ ਸੀਗੇ ਅਤੇ ਉਹ ਮੈਡੀਕਲ ਸ਼ੋਪ 'ਤੇ ਰੁਕਿਆ। ਮੈਂ ਜਦੋਂ ਮੈਡੀਕਲ ਸ਼ੋਪ 'ਤੇ ਸਮਾਨ ਲੈ ਰਿਹਾ ਸੀਗਾ, ਮੈਂ ਉੱਥੋਂ ਭੱਜ ਗਈ ਉਹਦੇ ਫੋਨ ਫਾਨ ਸਿੱਟ ਕੇ। ਮੈਂ ਜਾ ਕੇ ਇੱਕ ਆਂਟੀ ਦੇ ਘਰੇ ਵੜੀ, ਇਕਬਾਲ ਨਗਰ ਬਾਬਾ ਬਾਲਕ ਨਾਥ ਦਾ ਮੰਦਰ ਆ, ਉਹ ਗਲੀ ਦੇ ਵਿੱਚ ਜਾ ਕੇ ਵੜੀ। ਜਦੋਂ ਮੈਂ ਉਹ ਆਂਟੀ ਦੇ ਘਰੇ ਵੜੀ, ਫਿਰ ਮੇਰੇ ਘਰਦਿਆਂ ਦਾ ਫੋਨ ਆਇਆ। ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਉਹਨਾਂ ਨੇ ਮੇਰੀ ਹੈਲਪ ਕੀਤੀ, ਉਹਨਾਂ ਨੇ ਮੇਰੇ ਘਰਦਿਆਂ ਨਾਲ ਗੱਲ ਕੀਤੀ। ਅਤੇ ਫਿਰ ਜਦੋਂ ਮੇਰੇ ਘਰ ਦੇ ਆਏ, ਮੇਰੇ ਘਰ ਦੇ ਪੁਲਿਸ ਲੈ ਕੇ ਆਏ ਸੀਗੇ ਅਤੇ ਉਹ ਮੈਨੂੰ ਪਹਿਲਾਂ ਥਾਣੇ ਲੈ ਕੇ ਗਏ, ਫਿਰ ਥਾਣੇ ਤੋਂ ਰਿਪੋਰਟ ਲਿਖਾ ਕੇ ਸਿੱਧਾ ਹੋਸਪਿਟਲ ਲੈ ਕੇ ਆਏ।
ਕੌਣ ਬੰਦਾ ਸੀ ਜਿਹੜਾ ਲੈ ਕੇ ਆਇਆ ਸੀ ਤੁਹਾਨੂੰ, ਕੌਣ ਲੱਗਦਾ?
ਉਹਨਾਂ ਨਾਮ ਕਿੱਕੀ ਘੁੰਮਣ ਆ।
ਕੀ ਲੱਗਦਾ ਜੀ ਉਹ ਤੁਹਾਨੂੰ, ਕਿਵੇਂ ਜਾਣਦਾ ਉਹ?
ਮੇਰੀ ਮੰਮੀ ਦਾ ਦੂਜਾ ਮਤਲਬ ਦੂਜਾ ਹਸਬੈਂਡ ਸੀਗਾ ਉਹ, ਪਰ ਮੇਰਾ ਕੁਛ ਨਹੀਂ ਲੱਗਦਾ ਹੈਗਾ।
ਅੱਛਾ ਜੀ।
ਹਾਂਜੀ, ਸਟੈਪ ਫਾਦਰ ਨੇ, ਐਵੇਂ ਰਿਲੇਸ਼ਨ ਦੇ ਵਿੱਚ ਰਹਿ ਰਹੇ ਸੀ ਉਹ।
ਸਟੈਪ ਫਾਦਰ ਹੋ ਗਏ। ਕਿੰਨੇ ਟੋਟਲ ਬੰਦੇ ਕਿੰਨੇ ਸੀ ਜਿਨ੍ਹਾਂ ਨੇ ਤੁਹਾਡੇ ਨਾਲ ਕੀਤਾ, ਗਲਤ ਕੀਤਾ?
ਇਕੱਲਾ ਹੀ ਸੀ ਉਹ।
ਇਕੱਲਾ ਹੀ ਸੀਗਾ?
ਹਾਂਜੀ।
ਤੇ ਪਹਿਲਾਂ ਵੀ ਕਦੇ ਕੋਈ ਇਹੋ ਜਿਹੀ ਗੱਲਬਾਤ ਹੋਈ ਹੈ?
ਨਹੀਂ, ਕਦੇ ਨਹੀਂ।
ਪਤਾ ਨਹੀਂ ਮੈਨੂੰ ਕੀ ਹੋਇਆ ਤੀ, ਬਸ ਮੇਰੀ ਬੇਟੀ ਨੇ ਫੋਨ ਮਾਰਿਆ ਮੈਨੂੰ ਵੀ ਮਾਰ ਰਿਹਾ, ਕੂਕਾਂ ਮਾਰ ਰਹੀ ਤੀ। ਫਿਰ ਮੈਂ ਥਾਣੇ 'ਚ ਗਈ, ਉਹਨਾਂ ਨੂੰ ਕੂਕਾਂ ਸੁਣਾਈਆਂ। ਫਿਰ ਉਹ ਕਹਿੰਦੇ ਵੀ ਉੱਥੇ ਫੋਨ ਮਾਰ ਵੀ ਉਹਨਾਂ ਨੂੰ 112 ਵਾਲਿਆਂ ਨੂੰ। ਫਿਰ ਉਹ ਬਹੁਤ ਦੇਰ ਬਾਅਦ ਆਏ, 9 ਵੱਜ ਗਏ ਤੇ ਜਦੋਂ ਆਏ ਫਿਰ ਬੇਟੀ ਨੂੰ ਕੱਢ ਕੇ ਮੈਨੂੰ ਦਿੱਤਾ ਉਹਨਾਂ ਨੇ। ਫਿਰ ਅਸੀਂ ਉਰੇ ਹਸਪਤਾਲ ਸਾਨੂੰ ਦਾਖਲ ਕਰਾ ਕੇ ਗਏ ਨੇ ਉਹ 112। ਉਰੇ ਤਾਂ ਹੋ ਗਿਆ, ਉੱਥੇ ਕਰਾਉਣਾ।
ਪੁਲਿਸ ਵਾਲੇ ਬਿਆਨ ਲਿਖ ਕੇ ਲੈ ਕੇ ਗਏ?
ਸਾਰਾ ਕੁਛ ਲੈ ਗਏ।
ਕੀ ਕਾਰਵਾਈ ਹੋਈ ਹੈ ਹੁਣ ਤੱਕ?
ਹਜੇ ਤਾਂ ਪਰਚਾ ਕਹਿੰਦੇ ਨੇ ਕੱਟਤਾ ਅਜੇ।
ਕੱਟਿਆ?
ਹਾਂ, ਅਜੇ ਉੱਥੇ ਹੋਣੀ ਆ ਕੱਲ੍ਹ ਨੂੰ ਟੈਸਟ ਫਤਿਹਗੜ੍ਹ।
ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਹੈ ਵੀ ਹਾਂਜੀ ਪਰਚਾ ਹੋ ਗਿਆ ਜਾਂ ਨਹੀਂ?
ਮੈਨੂੰ ਲੈ ਉੱਥੇ ਬੁਲਾਇਆ ਤੀ, ਕਹਿੰਦੇ ਪਰਚਾ ਕੱਟਤਾ। ਉਰੇ ਵੀ ਆਏ ਨੇ, ਬਿਆਨ ਲੈ ਗਏ ਤੇ ਕੁੜੀ ਦੇ।